ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੰਜਾਬ ਦੀ ਸਿਆਸਤ ਵਿੱਚ ਨਾ ਅੱਜਕੱਲ੍ਹ ਕਾਫੀ ਹਲਚਲ ਚੱਲ ਰਹੀ ਹੈ।
ਹਾਂਜੀ, ਬਿਲਕੁਲ।
ਤੇ ਇੱਕ ਵੱਡੀ ਖਬਰ ਆਈ ਹੈ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਬਾਰੇ। ਉਹਨਾਂ ਨੂੰ ਮੋਹਾਲੀ ਅਦਾਲਤ ਨੇ 14 ਦਿਨਾਂ ਲਈ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ।
ਹਾਂਜੀ, 14 ਦਿਨਾਂ ਦੀ ਨਿਆਇਕ ਹਿਰਾਸਤ।
ਸਾਡੇ ਕੋਲ ਇਸ ਬਾਰੇ ਇੱਕ ਖਬਰ ਹੈ ਤੇ ਅਸੀਂ ਸੋਚਿਆ ਇਸ ਤੇ ਥੋੜ੍ਹੀ ਗੱਲਬਾਤ ਕਰੀਏ, ਦੇਖੀਏ ਵੀ ਇਹ ਸਾਰਾ ਮਾਮਲਾ ਹੈ ਕੀ।
ਬਿਲਕੁਲ ਬਿਲਕੁਲ।
ਇਹ ਵੀ ਪਤਾ ਲੱਗਾ ਕਿ ਉਹਨਾਂ ਨੂੰ ਹੁਣ ਨਵੀਂ ਨਾਭਾ ਜੇਲ੍ਹ ਭੇਜਿਆ ਜਾ ਰਿਹਾ ਹੈ।
ਹਾਂਜੀ।
ਤੇ ਜੇ ਥੋੜ੍ਹਾ ਪਿੱਛੇ ਜਾਈਏ ਤਾਂ ਇਹ ਸਾਰਾ ਕੁਝ ਸ਼ੁਰੂ ਹੋਇਆ ਸੀ ਪਿਛਲੇ ਮਹੀਨੇ 25 ਜੂਨ ਨੂੰ।
ਅੱਛਾ।
ਜਦੋਂ ਵਿਜੀਲੈਂਸ ਬਿਊਰੋ ਨੇ, ਮਤਲਬ ਜਿਹੜੀ ਸਰਕਾਰੀ ਭ੍ਰਸ਼ਟਾਚਾਰ ਦੇ ਕੇਸ ਦੇਖਦੀ ਹੈ, ਉਹਨਾਂ ਨੇ ਮਜੀਠੀਆ ਸਾਹਿਬ ਨੂੰ ਅੰਮ੍ਰਿਤਸਰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ।
ਅੱਛਾ, ਅੰਮ੍ਰਿਤਸਰ ਤੋਂ?
ਹਾਂਜੀ।
ਹਾਂਜੀ।
ਤੇ ਇਹ ਕਾਰਵਾਈ ਹੋਈ ਸੀ ਭ੍ਰਸ਼ਟਾਚਾਰ ਰੋਕੂ ਕਾਨੂੰਨ ਯਾਨੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ। ਤੇ ਗ੍ਰਿਫਤਾਰੀ ਤੋਂ ਅਗਲੇ ਦਿਨ ਹੀ, ਮਤਲਬ 26 ਜੂਨ ਨੂੰ, ਉਹਨਾਂ ਨੂੰ ਮੋਹਾਲੀ ਲਿਆਂਦਾ ਗਿਆ ਸੀ। ਓਕੇ। ਤੇ ਫਿਰ ਉਦੋਂ ਤੋਂ ਰਿਮਾਂਡ ਦਾ ਸਿਲਸਿਲਾ ਚੱਲ ਰਿਹਾ ਸੀ, ਹੈ ਨਾ?
ਹਾਂਜੀ, ਬਿਲਕੁਲ। ਪਹਿਲਾਂ ਉਹਨਾਂ ਨੂੰ 7 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਸੀ।
7 ਦਿਨ।
ਹਾਂਜੀ। ਫਿਰ ਜਦੋਂ ਉਹ ਖਤਮ ਹੋਇਆ ਤਾਂ 4 ਦਿਨ ਲਈ ਹੋਰ ਵਧਾ ਦਿੱਤਾ ਗਿਆ।
ਅੱਛਾ, ਮਤਲਬ ਕੁੱਲ 11 ਦਿਨ ਪੁਲਿਸ ਕੋਲ ਰਹੇ ਉਹ ਪੁੱਛਗਿੱਛ ਲਈ।
ਹਾਂ, ਐਵੇਂ ਕਹਿ ਲਓ। ਪਰ ਹੁਣ ਜਿਹੜਾ 14 ਦਿਨ ਦਾ ਮਿਲਿਆ, ਉਹ ਜੁਡੀਸ਼ੀਅਲ ਰਿਮਾਂਡ ਹੈ, ਨਿਆਇਕ ਹਿਰਾਸਤ।
ਤੇ ਇਹਨਾਂ ਦੋਨਾਂ 'ਚ ਫਰਕ ਕੀ ਹੁੰਦਾ ਹੈ, ਪੁਲਿਸ ਰਿਮਾਂਡ ਤੇ ਜੁਡੀਸ਼ੀਅਲ ਰਿਮਾਂਡ 'ਚ?
ਦੇਖੋ, ਪੁਲਿਸ ਰਿਮਾਂਡ 'ਚ ਮੁਲਜ਼ਮ ਪੁਲਿਸ ਦੀ ਕਸਟਡੀ 'ਚ ਰਹਿੰਦਾ ਹੈ ਤੇ ਪੁਲਿਸ ਉਸ ਤੋਂ ਸਿੱਧੀ ਪੁੱਛਗਿੱਛ ਕਰ ਸਕਦੀ ਹੈ ਜਾਂਚ ਲਈ। ਪਰ ਜੁਡੀਸ਼ੀਅਲ ਰਿਮਾਂਡ ਦਾ ਮਤਲਬ ਹੈ ਕਿ ਹੁਣ ਉਹ ਅਦਾਲਤ ਦੀ ਨਿਗਰਾਨੀ ਹੇਠ ਜੇਲ੍ਹ ਵਿੱਚ ਨੇ।
ਅੱਛਾ, ਮਤਲਬ ਹੁਣ ਜੇਲ੍ਹ 'ਚ?
ਹਾਂਜੀ, ਪੁਲਿਸ ਸਿੱਧੀ ਪੁੱਛਗਿੱਛ ਨਹੀਂ ਕਰ ਸਕਦੀ ਜੇਲ੍ਹ 'ਚ ਜਾ ਕੇ। ਹਾਂ, ਅਦਾਲਤ ਦੀ ਇਜਾਜ਼ਤ ਨਾਲ ਸ਼ਾਇਦ, ਪਰ ਉਹ ਹੁਣ ਪੁਲਿਸ ਕਸਟਡੀ 'ਚ ਨਹੀਂ ਹਨ। ਜਾਂਚ ਭਾਵੇਂ ਜਾਰੀ ਰਹੇਗੀ।
ਠੀਕ ਹੈ, ਇਹ ਗੱਲ ਸਮਝ ਆ ਗਈ। ਅੱਛਾ, ਇੱਕ ਹੋਰ ਗੱਲ ਜਿਹੜੀ ਇਸ ਖਬਰ 'ਚ ਆਈ ਹੈ, ਉਹ ਹੈ ਗੋਰਖਪੁਰ ਦਾ ਜ਼ਿਕਰ। ਇਹ ਕੀ ਮਾਮਲਾ ਹੈ?
ਹਾਂਜੀ, ਇਹ ਥੋੜ੍ਹਾ ਦਿਲਚਸਪ ਮੋੜ ਹੈ। ਖਬਰ 'ਚ ਸੂਤਰਾਂ ਦੇ ਹਵਾਲੇ ਨਾਲ ਲਿਖਿਆ ਹੈ ਕਿ ਸ਼ਨੀਵਾਰ ਨੂੰ, ਮਤਲਬ ਪੇਸ਼ੀ ਤੋਂ ਇੱਕ ਦਿਨ ਪਹਿਲਾਂ, ਵਿਜੀਲੈਂਸ ਉਹਨਾਂ ਨੂੰ ਉੱਤਰ ਪ੍ਰਦੇਸ਼ ਲੈ ਕੇ ਗਈ ਸੀ।
ਯੂਪੀ? ਕਿੱਥੇ?
ਗੋਰਖਪੁਰ ਸ਼ਹਿਰ।
ਅੱਛਾ, ਗੋਰਖਪੁਰ। ਪਰ ਉੱਥੇ ਕਿਉਂ?
ਦੱਸਿਆ ਜਾ ਰਿਹਾ ਕਿ ਉੱਥੇ ਕੋਈ ਸਰਾਇਆ ਇੰਡਸਟਰੀਜ਼ ਹੈ ਤੇ ਉਸ ਨਾਲ ਸੰਬੰਧਿਤ ਕੁਝ ਸਬੂਤ ਇਕੱਠੇ ਕਰਨੇ ਸਨ।
ਉਹ ਤਾਂ ਮਤਲਬ ਕੇਸ ਦਾ ਕੋਈ ਕਨੈਕਸ਼ਨ ਯੂਪੀ ਨਾਲ ਵੀ ਜੁੜ ਰਿਹਾ ਹੈ?
ਲੱਗਦਾ ਤਾਂ ਇਹੀ ਹੈ। ਹੁਣ ਇਸ ਸਰਾਇਆ ਇੰਡਸਟਰੀਜ਼ ਦਾ ਕੀ ਰੋਲ ਹੈ, ਇਹ ਤਾਂ ਅੱਗੇ ਜਾਂਚ ਵਿੱਚ ਹੀ ਪਤਾ ਲੱਗੇਗਾ। ਪਰ ਹਾਂ, ਉਹਨਾਂ ਨੂੰ ਉੱਥੇ ਲਿਜਾਇਆ ਗਿਆ ਸੀ।
ਇਹ ਤਾਂ ਕਾਫੀ ਅਹਿਮ ਗੱਲ ਹੈ। ਅੱਛਾ, ਤੇ ਜਿਸ ਦਿਨ ਉਹਨਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ, ਉਸ ਦਿਨ ਮਾਹੌਲ ਕਿਹੋ ਜਿਹਾ ਸੀ ਉੱਥੇ? ਖਬਰ 'ਚ ਕੁਝ ਲਿਖਿਆ ਇਸ ਬਾਰੇ?
ਹਾਂਜੀ, ਲਿਖਿਆ ਹੈ ਕਿ ਕੋਰਟ ਕੰਪਲੈਕਸ ਦੇ ਆਲੇ ਦੁਆਲੇ ਨਾ ਪੁਲਿਸ ਦਾ ਬਹੁਤ ਭਾਰੀ ਬੰਦੋਬਸਤ ਸੀ।
ਅੱਛਾ।
ਭਾਵੇਂ ਐਤਵਾਰ ਸੀ, ਛੁੱਟੀ ਦਾ ਦਿਨ, ਪਰ ਸਵੇਰ ਤੋਂ ਹੀ ਸੁਰੱਖਿਆ ਬਹੁਤ ਜ਼ਿਆਦਾ ਸਖਤ ਕਰ ਦਿੱਤੀ ਗਈ ਸੀ।
ਸ਼ਾਇਦ ਇਸ ਲਈ ਕਿ ਕੋਈ ਹੰਗਾਮਾ ਨਾ ਹੋਵੇ ਜਾਂ ਭੀੜ ਇਕੱਠੀ ਨਾ ਹੋਵੇ।
ਹਾਂਜੀ, ਆਮ ਤੌਰ ਤੇ ਅਜਿਹੇ ਹਾਈ ਪ੍ਰੋਫਾਈਲ ਕੇਸਾਂ 'ਚ ਇਹੀ ਕਾਰਨ ਹੁੰਦਾ ਹੈ। ਪੁਲਿਸ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ।
ਤੇ ਖਬਰ 'ਚ ਇਹ ਵੀ ਸੀ ਕਿ ਕੁਝ ਅਕਾਲੀ ਆਗੂਆਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਸੀ।
ਬਿਲਕੁਲ। ਉਸੇ ਸਵੇਰ ਪੰਜਾਬ ਪੁਲਿਸ ਨੇ ਸੂਬੇ ਦੇ ਵੱਖਰੇ ਵੱਖਰੇ ਥਾਵਾਂ ਤੋਂ ਕਈ ਸੀਨੀਅਰ ਅਕਾਲੀ ਲੀਡਰਾਂ ਤੇ ਵਰਕਰਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ।
ਪਰ ਕਿਉਂ?
ਖਬਰ ਮੁਤਾਬਿਕ ਇਸ ਦਾ ਮਕਸਦ ਸੀ ਉਹਨਾਂ ਨੂੰ ਮੋਹਾਲੀ ਆਉਣ ਤੋਂ ਰੋਕਣਾ। ਮਤਲਬ ਜਿੱਥੇ ਮਜੀਠੀਆ ਸਾਹਿਬ ਦੀ ਪੇਸ਼ੀ ਹੋਣੀ ਸੀ, ਉੱਥੇ ਉਹਨਾਂ ਦੇ ਸਮਰਥਕ ਵੱਡੀ ਗਿਣਤੀ 'ਚ ਨਾ ਪਹੁੰਚ ਜਾਣ।
ਓਕੇ, ਮਤਲਬ ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਐਕਸ਼ਨ ਸੀ?
ਹਾਂ, ਐਵੇਂ ਕਹਿ ਸਕਦੇ ਹੋ।
ਠੀਕ ਹੈ।
ਤਾਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ, Bikram Singh Majithia ਹੁਣ 14 ਦਿਨਾਂ ਲਈ ਨਿਆਂਇਕ ਹਿਰਾਸਤ 'ਚ ਹੈ, ਨਵੀਂ ਨਾਭਾ ਜੇਲ੍ਹ 'ਚ ਰਹਿਣਗੇ।
ਹਾਂਜੀ।
ਉਹਨਾਂ ਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਹੈ, ਵਿਜੀਲੈਂਸ ਜਾਂਚ ਕਰ ਰਹੀ ਹੈ ਤੇ ਇਸ ਸਿਲਸਿਲੇ 'ਚ ਉਹਨਾਂ ਨੂੰ ਗੋਰਖਪੁਰ ਵੀ ਲਿਜਾਇਆ ਗਿਆ।
ਬਿਲਕੁਲ।
ਤੇ ਪੇਸ਼ੀ ਵਾਲੇ ਦਿਨ ਮੋਹਾਲੀ ਕੋਰਟ 'ਚ ਸਖਤ ਸੁਰੱਖਿਆ ਸੀ ਤੇ ਕੁਝ ਅਕਾਲੀ ਆਗੂਆਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਸੀ।
ਹਾਂਜੀ, ਮੋਟੇ ਤੌਰ ਤੇ ਇਹੀ ਮੁੱਖ ਗੱਲਾਂ ਨੇ ਇਸ ਖਬਰ ਦੀਆਂ। ਤੇ ਦੇਖੋ, ਇਹ ਦੱਸਣਾ ਵੀ ਜ਼ਰੂਰੀ ਹੈ ਕਿ ਅਸੀਂ ਸਿਰਫ ਜੋ ਖਬਰ 'ਚ ਆਇਆ ਹੈ ਉਸ ਤੇ ਗੱਲ ਕਰ ਰਹੇ ਹਾਂ।
ਬਿਲਕੁਲ।
ਸਾਡਾ ਮਕਸਦ ਕਿਸੇ ਦਾ ਪੱਖ ਲੈਣਾ ਜਾਂ ਕਿਸੇ ਦੀ ਆਲੋਚਨਾ ਕਰਨਾ ਨਹੀਂ, ਸਿਰਫ ਜਾਣਕਾਰੀ ਨੂੰ ਸਮਝਣਾ ਹੈ ਜਿਵੇਂ ਉਹ ਸਾਨੂੰ ਮਿਲੀ ਹੈ।
ਸਹੀ ਗੱਲ ਹੈ। ਇਹ ਸਿਰਫ ਤੱਥਾਂ ਤੇ ਆਧਾਰਿਤ ਚਰਚਾ ਹੈ।
ਪਰ ਹਾਂ, ਇਸ ਸਭ ਤੋਂ ਨਾ ਇੱਕ ਸਵਾਲ ਜ਼ਰੂਰ ਮਨ 'ਚ ਆਉਂਦਾ ਹੈ, ਜਿਸ ਤੇ ਸ਼ਾਇਦ ਸੋਚਣ ਦੀ ਲੋੜ ਹੈ।
ਹਾਂਜੀ।
ਇਹ ਜਿਹੜਾ ਗੋਰਖਪੁਰ ਤੇ ਸਰਾਇਆ ਇੰਡਸਟਰੀਜ਼ ਵਾਲਾ ਐਂਗਲ ਨਿਕਲਿਆ ਹੈ, ਇਹ ਅੱਗੇ ਜਾ ਕੇ ਕੀ ਰੂਪ ਲੈਂਦਾ ਹੈ? ਕੀ ਇਸ ਨਾਲ ਕੇਸ ਨੂੰ ਕੋਈ ਨਵੀਂ ਦਿਸ਼ਾ ਮਿਲੇਗੀ?
ਇਹ ਵੇਖਣ ਵਾਲੀ ਗੱਲ ਹੋਵੇਗੀ।
ਤੇ ਦੂਜਾ ਕਿ ਅਜਿਹੇ ਵੱਡੇ ਸਿਆਸੀ ਕੇਸਾਂ ਦਾ ਪੰਜਾਬ ਦੇ ਸਮੁੱਚੇ ਸਿਆਸੀ ਮਾਹੌਲ ਤੇ ਕੀ ਅਸਰ ਪੈਂਦਾ ਹੈ, ਖਾਸ ਕਰਕੇ ਆਉਣ ਵਾਲੇ ਸਮੇਂ ਵਿੱਚ। ਇਹ ਵੀ ਇੱਕ ਅਹਿਮ ਪਹਿਲੂ ਹੈ।
ਬਿਲਕੁਲ। ਇਹਨਾਂ ਸਵਾਲਾਂ ਦੇ ਜਵਾਬ ਤਾਂ ਸ਼ਾਇਦ ਆਉਣ ਵਾਲਾ ਸਮਾਂ ਹੀ ਦੇਵੇਗਾ।